ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਮੈਂ Jarnail Singh, ਪਿੰਡ ਮੁੱਲਾਂਪੁਰ ਖੁਰਦ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਤੇ ਫੋਨ ਨੰਬਰ ਪਝੱਤਰ ਦੋ ਸੌ ਅਠਾਸੀ ਵੀਹ ਚਾਰ ਸੌ ਛਿਆਲੀ। ਵੀਰੇ, ਇੱਕ ਨਾ ਆਪਣੇ ਮੰਦਿਰ ਦੀ ਸੇਵਾ ਚੱਲ ਰਹੀ ਹੈ ਉਰੇ ਪਿੰਡ ਮੁੱਲਾਂਪੁਰ 'ਚ, ਇਹ ਸਰਹੰਦ ਦੇ ਨਾਲ ਹੀ ਪੈਂਦਾ। ਤੇ ਆਪਣੇ ਨਾਭਾ ਭਾ ਭਾਦਸੋਂ ਰੋਡ, ਸਰਹੰਦ ਤੋਂ ਜਿਹੜਾ ਭਾਦਸੋਂ ਰੋਡ ਜਾਂਦਾ, ਇਹ ਤੋਂ ਪੰਜ ਸੱਤ ਕਿਲੋਮੀਟਰ ਨਾਲ ਪਿੰਡ ਪੈਂਦਾ ਆਪਣਾ ਮੁੱਲਾਂਪੁਰ। ਇਹ ਨਾ ਜੋ ਕੋਈ ਵੀਰ ਸੇਵਾ ਕਰਨ ਕਰਨੀ ਚਾਹੁੰਦਾ ਹੈ ਤਾਂ ਵੀਰ ਬਣ ਕੇ ਜ਼ਰੂਰ ਸੰਪਰਕ ਕਰਿਓ। ਇਹ ਬਾਬਾ ਜੀ ਦਾ ਮੈਂ ਇੱਥੇ ਇਹਨਾਂ ਨੂੰ ਨੰਬਰ ਸੰਪਰਕ ਕਰਾ ਦੂੰਗਾ। ਬਾਬਾ ਜੀ ਹੈ ਨਹੀਂ, ਇੱਕ ਤਾਂ ਆਪਣੇ ਸ਼ਿਵ ਭੋਲਾ ਜੀ ਦੀ ਆਹ ਪਈ ਆ ਮੂਰਤੀ, ਤੇ ਆ ਦੂਜੀ ਪਤਾ ਨਹੀਂ ਬਾਬਾ ਜੀ ਉਰੇ ਹੈ ਨਹੀਂ, ਕਿਉਂਕਿ ਮੂਰਤੀਆਂ ਚੱਲ ਪੈਕ ਕਰੀਆਂ ਨੇ, ਹਾਲੇ ਮੰਦਿਰ ਦਾ ਕੰਮ ਸ਼ੁਰੂ ਕਰਨਾ ਇੱਥੇ ਇਹਨਾਂ ਨੇ। ਆ ਥੋੜ੍ਹੇ ਦਿਨ ਤੱਕ ਆ ਸਮਾਨ ਮੰਗਾਇਆ ਪਿਆ, ਤੇ ਬਾਕੀ ਆ ਡੇਰਾ ਬਾਬਾ ਜੀ ਦਾ ਉਰੇ, ਤੇ ਇੱਧਰ ਆਪਣੇ ਬਾਬਾ ਨਾਹਰ ਸਿੰਘ ਦੀ ਸਮਾਧ ਆ ਜੀ। ਤੇ ਮਗਰ ਉਹ ਉੱਧਰ ਆਪਣੇ ਬਣੀ ਵੀ ਆ ਗੁੱਗਾ ਪੀਰ ਜੀ ਦੀ, ਆਪਣੇ ਬਣਿਆ ਵਾ ਮੰਦਿਰ। ਤੇ ਉੱਧਰੋਂ ਆਪਣੇ ਬਾਬਾ ਜੀ ਇੱਥੇ ਆਉਂਦੇ ਸੀ ਪਹਿਲਾਂ, ਆਪਣੇ ਕੁੱਬਾ ਬਾਬਾ ਜੀ, ਤੇ ਇੱਕ ਸ਼ਿਵਲਿੰਗ ਉੱਥੇ ਅੰਦਰ ਹੈ, ਮੰਦਿਰ ਬਣਿਆ ਵਾ ਉੱਧਰ। ਤੇ ਮੂਰਤੀਆਂ ਦਾ ਵੀਰੇ ਆਪਣੇ ਜਿਹੜੇ ਉਹ ਕਰਨਾ ਤਾਂ ਇੱਥੇ ਹੁਣ ਮੰਦਿਰ ਬਣਾਉਣਾ ਵੀਰੇ। ਤੇ ਜੇ ਕਿ ਵੀ ਵੀਰ ਕੋਈ ਸੇਵਾਦਾਰ ਹੋਇਆ, ਕੋਈ ਚਾਹਵਾਨ ਹੋਇਆ, ਸੇਵਾ ਕਰਨੀ ਚਾਹੁੰਦਾ ਹੋਇਆ, ਤਾਂ ਬਾਬਾ ਜੀ ਨਾਲ ਤੁਹਾਡੇ ਨਾਲ ਸੰਪਰਕ ਕਰਾ ਦੂੰਗਾ, ਚਾਹੇ ਮੇਰੇ ਨਾਲ ਫੋਨ 'ਤੇ ਸੰਪਰਕ ਕਰ ਲਿਓ। ਤੇ ਫਿਰ ਇੱਥੇ ਵੀਰੇ ਮੰਦਿਰ ਦਾ ਹੁਣ ਕੰਮ ਸ਼ੁਰੂ ਹੋਣਾ, ਤਾਂ ਜਿਹੜਾ ਕੋਈ ਵੀਰ ਸੇਵਾ ਕਰਨੀ ਚਾਹੁੰਦਾ ਕੋਈ ਮੰਦਿਰ ਦੇ ਵਿੱਚ, ਤਾਂ ਵੀਰੇ ਉਹ ਕਰ ਸਕਦਾ ਆਪਣਾ ਜੋ ਵੀ, ਚਾਹੇ ਕੋਈ ਸਰੀਆ ਜਾਂ ਇੱਟ ਜਾਂ ਕੁਛ ਵੀ, ਰੇਤਾ ਬਜਰੀ, ਕੋਈ ਵੀ ਚੀਜ਼ ਆਪਣੇ ਕੋਈ ਦਾਨ ਕਰਨੀ ਚਾਹੁੰਦਾ ਤਾਂ ਵੀਰ ਬਣ ਕੇ ਜ਼ਰੂਰ ਉਹ ਕਰਿਓ। ਇਹ ਪਿੰਡ ਮੁੱਲਾਂਪੁਰ ਖੁਰਦਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਆ, ਸਰਹੰਦ ਤੋਂ ਸਾਰਾ ਅੱਠ ਦਸ ਕੁ ਕਿਲੋਮੀਟਰ ਦੇ ਨਾਲ ਪਿੰਡ ਹੈ ਇਹ। ਆਹ ਰੋਡ ਮੇਨ ਭਾਦਸੋਂ ਵਾਲਾ ਸਰਹੰਦ ਤੋਂ ਜਿਹੜਾ ਜਾਂਦਾ ਹੈ, ਇਹਦੇ ਨਾਲ ਇੱਥੋਂ ਪੰਜ ਚਾਰ ਕਿਲੋਮੀਟਰ ਆ ਪਿੰਡ। ਤੇ ਬਾਕੀ ਜੇ ਕਿਸੇ ਵੀਰ ਨੇ ਸੰਪਰਕ ਕਰਨਾ ਹੋਇਆ ਤਾਂ ਕਰ ਸਕਦਾ ਵੀਰੇ। ਉਹ ਸਾਹਮਣੇ ਖਵਾਜਾ ਪੀਰ ਜੀ ਦੇ ਬਣਾਇਆ ਹੋਇਆ ਸੂਏ ਦੇ ਨਾਲ ਹੀ ਆਪਣੇ। ਆਹ ਸੂਆ ਵੀਰੇ ਇੱਥੇ, ਉਹ ਬਾਬਾ ਆਪਣੇ ਖਵਾਜਾ ਪੀਰ ਜੀ ਦਾ ਬਣਾਇਆ ਹੋਇਆ ਇੱਥੇ ਮੰਦਿਰ।